ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟਲੇ ਦੇ ਵਿੱਚ। ਕੋਟਲੇ ਪਿੰਡ ਨੂੰ ਕੋਟ ਕਰੋੜ ਖੁਰਦ ਵੀ ਕਹਿ ਦਿੰਦੇ ਆ ਮੇਰੇ ਤੋਂ, ਪਰ ਕਾਗਜ਼ਾਂ ਦੇ ਵਿੱਚ ਇਹ ਕੋਟਲਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇਹ ਘਰ ਦਾ ਐਡਰੈਸ ਨੋਟ ਕਰ ਲਓ। ਕੋਟਲੇ ਤੋਂ ਜਿਹੜੀ ਸੜਕ ਦਾਰਾਪੁਰ ਨੂੰ ਜਾਂਦੀ ਆ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ। ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ। ਜਿਹੜੀ ਮੈਂਹ ਵਿਖਾਉਣੀ ਆ ਤੁਹਾਨੂੰ ਮਿੱਤਰੋ, ਇਹ ਮਾਲਕਾਂ ਨੇ ਵਿਕਾਊ ਲਾਈ ਆ। ਚੰਗੇ ਦੁੱਧ ਦੀ ਮਾਲਕਣ ਆ ਇਹ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਡਿਟੇਲ ਆ, ਸਾਰੀ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਗੱਲਬਾਤ ਕਰਦੇ ਆ ਇਹਦੇ ਬਾਰੇ, ਕੀ ਰੇਟ ਆ ਬਾਈ ਹੁਣ ਇਹਦਾ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ। ਵੱਡੇ ਬਾਈ ਜੀ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਜੀ। ਨੇੜੇ ਠੀਕ ਠਾਕ ਵੀਰੇ, ਵਧੀਆ ਜੀ,
ਸਿਹਤਾਂ ਘਰ ਪਰਿਵਾਰ ਜੀ ਠੀਕ ਆ।
ਬਹੁਤ ਵਧੀਆ ਬਾਈ ਜੀ।
ਵੱਡੇ ਬਾਈ ਇੱਕ ਵਾਰੀ ਨਾਮ ਦੱਸ ਦਿਓ ਆਪਣਾ ਜੀ।
ਮੇਰਾ ਨਾਮ ਵੀਰੇ ਭੋਲਾ ਸਿੰਘ ਆ ਜੀ।
ਭੋਲਾ ਸਿੰਘ।
ਹਾਂਜੀ
ਘਰ ਆਪਣਾ ਹੈਗਾ ਕੋਟਲੇ ਤੋਂ ਦਾਰਾਪੁਰ ਵਾਲੀ ਸੜਕ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਬਾਈ
ਰਾਜਾ ਸਰਪੰਚ ਦੇ ਘਰ ਦੇ ਉਧਰ ਨੂੰ ਨੇੜੇ ਪੈਂਦਾ ਜੀ।
ਕਿਹੜਾ ਕਿਹੜਾ ਬਾਈ?
ਰਾਜਾ ਸਰਪੰਚ, ਰਾਜਾ ਕੋਟਲਾ, ਹਾਂ ਹਾਂਜੀ ਹਾਂਜੀ ਹਾਂਜੀ।
ਰਾਜਾ ਸਰਪੰਚ ਕੋਟਲੇ ਵਾਲੇ, ਉਹਦੇ ਘਰ ਦੇ ਨੇੜੇ ਆ ਬਿਲਕੁਲ। ਠੀਕ ਆ ਬਾਈ। ਤੇ ਬਾਈ ਫਿਰ ਜਿਹੜੀ ਮੱਝ ਵੇਚਣੀ ਆ ਆਪਾਂ, ਇਹ ਘਰ ਦੀ ਆ ਆਪਣੀ ਬਾਈ?
ਇਹ ਘਰ ਦੀ ਝੋਟੀ ਹੈ ਜੀ ਆਪਣੀ। ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂ ਰਹੀ ਆ ਬਾਈ?
ਇਹ ਵੀਰੇ ਦੂਜਾ ਸੂਆ ਸੂ ਰਹੀ ਹੈ ਇਸ ਟਾਈਮ।
ਠੀਕ ਆ ਬਾਈ। ਤੇ ਦਿਨ ਬਾਈ ਕਿੰਨੇ ਪਏ ਇਹਦੇ ਹਜੇ?
ਇਹਦੇ ਪਏ ਆ ਜੀ ਹਜੇ ਹਫਤਾ ਪਿਆ, ਹਫਤਾ ਤੋਂ ਦਸ ਦਿਨ ਦੇ ਵਿੱਚ ਵਿੱਚ ਜੀ।
ਮੰਨ ਲਾ ਹਫ਼ਤੇ ਤੋਂ ਦਸ ਦਿਨ ਹਜੇ ਲੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਬਾਈ ਜਿਹੜਾ ਚੋਂਦਾ ਰਿਹਾ, ਜਿਹੜਾ ਭਾਂਡੇ ਤੇ ਪਾਉਂਦਾ ਰਿਹਾ, ਜਿਹਦੇ ਪੈਸੇ ਤੂੰ ਡੈਰੀ ਤੋਂ ਲਿਆਉਂਦਾ ਰਿਹਾ, ਉਹ ਕਿੰਨਾ ਦੁੱਧ ਸੀ?
ਬਾਈ ਪੰਦਰਾਂ ਲੀਟਰ ਦੁੱਧ ਮੈਂ ਜਾਣੀ ਕਿ ਇਹਦਾ ਦਿੰਦੀ ਸੀ, ਤੇ ਇਹ ਆਪਾਂ ਦੋ ਕਿੱਲੋ ਅੰਦਾਜ਼ਾ ਬੱਚੇ ਨੂੰ ਵੀ ਪਿਆ ਦਿੰਦੇ ਆ, ਤੇ ਉਹ ਆਪਾਂ ਤੋਲ ਕੇ ਸਾਢੇ ਤੇਰਾਂ ਲੀਟਰ ਵੀ ਪਾਏ ਆਉਂਦੀ, ਸਾਢੇ ਤੇਰਾਂ ਲੀਟਰ ਵੀ ਪਾਏ।
ਹਾਂ ਠੀਕ ਆ ਬਾਈ। ਵੀ ਮੰਨ ਲਾ ਉਹ ਤਾਂ ਚਲੋ ਹਾਂ ਮੌਸਮ ਦੇ ਅਨੁਸਾਰ ਹੁੰਦਾ ਕਈ ਵਾਰੀ।
ਹਾਂ, ਆਪਣੇ ਘਰੋਂ ਹੀ ਲੈ ਕੇ ਦੋਜੀ ਘਰੋਂ ਲੈ ਕੇ ਜਾਂਦਾ ਸੀ ਇੱਥੋਂ ਮੈਂ।
ਠੀਕ ਆ ਬਾਈ। ਤੇ ਬਾਈ ਫਿਰ ਮੰਨ ਲਾ ਇਹ ਜਿਵੇਂ ਹੁਣ ਤੂੰ ਘਰੇ ਰੱਖੀ ਹੋਈ ਆ, ਚੋਈ ਕਿੰਨੇ ਟਾਈਮ ਸੀ ਨਵੇਂ ਦੁੱਧ ਹੋਣ ਤੋਂ ਬਾਅਦ?
ਇਹ ਜੀ ਇਹਨੇ ਸਾਢੇ ਕੁ ਛੇ ਸੱਤ ਮਹੀਨੇ ਦੁੱਧ ਦਿੱਤਾ ਜੀ।
ਸਾਢੇ ਛੇ ਸੱਤ ਮਹੀਨੇ ਦੁੱਧ ਦਿੱਤਾ ਹੋਇਆ,
ਉਸ ਤੋਂ ਬਾਅਦ ਜਾਣੀ ਮਹੀਨਾ ਕੁ ਮੈਂ ਜੇ ਬਣ ਬਣੀ ਜਦੋਂ ਹੋ ਗਏ ਸੀ ਜਾਂ ਚਾਰ ਪੰਜ ਮਹੀਨੇ, ਤੇ ਮੈਂ ਮੁੜ ਕੇ ਇਹਨੂੰ ਜਾਣੀ ਕਿ ਵੀ ਇਹਨੇ ਦਿੱਤਾ ਮੁੜ ਕੇ ਇੱਕ ਡੰਗ ਪਾਲੀ ਸੀ ਜੀ।
ਇੱਕ ਡੰਗ ਪਾਲੀ ਸੀ।
ਹਾਂਜੀ, ਮਹੀਨਾ ਕੁ ਮੈਂ ਇਹਨੂੰ ਇੱਕ ਡੰਗ ਚੋਇਆ, ਤੇ ਹੁਣ ਇਹਨੂੰ ਘੱਟੋ ਘੱਟ ਢਾਈ ਕੁ ਮਹੀਨੇ ਹੋ ਗਏ ਆ ਜੀ ਜਾਣੀ ਮੈਂ ਇਹਨੂੰ ਸੇਵਾ ਕਰਦਾ ਜੀ।
ਠੀਕ ਆ ਬਾਈ।
ਹਾਂਜੀ
ਬਾਈ ਮੰਨ ਲਾ ਜਿਵੇਂ ਤੇਰੀ ਮੈਂਹ ਆ, ਜਿਵੇਂ ਤੇਰੀ ਮੈਂਹ ਦੀ ਕੁਆਲਿਟੀ ਆ ਹਨਾ, ਤੂੰ ਵੱਡੇ ਭਾਈ ਵੀ ਇਹਦੇ ਜਿਹੜਾ ਟੀਕਾ ਭਰਾਇਆ ਹੁਣ ਉਹ ਕਿਹੜਾ ਭਰਾਤਾ? ਜਿਵੇਂ ਚੰਗੇ ਦੁੱਧ ਵਾਲੀ ਮੈਂਹ ਨੂੰ ਆਪਾਂ ਚੰਗਾ ਟੀਕਾ ਹੀ ਭਰਾਉਣ ਦੀ ਕੋਸ਼ਿਸ਼ ਤਾਂ ਕਰਦੇ ਆ।
ਹਾਂਜੀ ਹਾਂਜੀ।
ਹਾਂਜੀ, ਕਿਹੜਾ ਸੀਮਨ ਭਰਾਇਆ ਵੀਰੇ?
ਉਹ ਵੀਰੇ ਨਾ ਆਪਣਾ ਮਾਲੇ ਤੋਂ ਆਉਂਦਾ ਮੁੰਡਾ, ਮੈਂ ਉਹਦਾ ਫੋਨ ਬੰਦ ਆਉਂਦਾ ਜੀ ਮੈਨੂੰ।
ਠੀਕ ਆ,
ਅੱਜ ਮੈਂ ਹੁਣ ਵੀ ਦੋ ਤਿੰਨ ਵਾਰੀ ਕੀਤਾ ਟਰਾਈ, ਤੇ ਮੇਰਾ ਵੀਰ ਨਾ ਹੁਣ ਪੁੱਛ ਕੇ ਮੈਂ ਜ਼ਰੂਰ ਦੱਸ ਦੂੰ, ਮੇਰਾ ਨੰਬਰ ਦੇ ਦਿਓ, ਕੋਈ ਗੱਲ ਨਹੀਂ, ਮੈਂ ਵੀਰ ਨੂੰ ਦੱਸ ਦੂੰ ਜਿਹੜਾ ਮੈਨੂੰ ਪੁੱਛ।
ਠੀਕ ਆ ਬਾਈ। ਮੰਨ ਲਾ ਜਿਹੜਾ ਫੋਨ ਲਾਊਗਾ ਉਹਨੂੰ ਫੋਨ ਤੇ ਦੱਸ ਦੋਗੇ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਬਾਈ ਹੁਣ ਇਹਦਾ ਰੇਟ ਕੀ ਤੈਅ ਕੀਤਾ ਯਾਰ?
ਵੀਰੇ ਰੇਟ ਇਹਦਾ ਮੈਂ ਇਸ ਟਾਈਮ ਇੱਕ ਪਚਾਸੀ ਕੁ ਮੰਗਦਾ।
ਠੀਕ ਹੈ ਬਾਈ।
ਹਾਂਜੀ।
ਵੱਡੇ ਬਾਈ ਗੱਲ ਐ ਭਰਾ ਮੇਰਾ, ਤੂੰ ਵੀ ਮੇਰਾ ਭਰਾ ਵਾ, ਜਿਹੜੇ ਮੇਰੇ ਵੀਡੀਓ ਵੇਖਦੇ ਉਹ ਮੇਰੇ ਲਈ ਸਭ ਤੋਂ ਵੱਡੇ ਆ ਹਨਾ।
ਹਾਂਜੀ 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 ਹਾਂਜੀ
ਗੱਲ ਐ ਆ ਵੀ ਵੱਡੇ ਬਾਈ ਹੁਣ ਚੱਲਦਾ ਪਿਆ ਥੋੜਾ ਜਿਹਾ ਮੰਦਾ, ਸਮਾਂ ਹੋ ਜਾਵਾ, ਕਿਉਂਕਿ ਇਹ ਨਹੀਂ ਗੱਲ ਹੈਗੀ ਵੀ ਮੰਦਾ ਤੁਸੀਂ ਕਹੋ ਕੱਲ ਨੂੰ ਅਸੀਂ ਲੈਣੀ ਉਦੋਂ ਨਹੀਂ ਮੰਦਾ ਆਉਣਾ, ਹੁਣ ਕਿੱਥੋਂ ਮੰਦਾ ਆ ਗਿਆ ਹਨਾ।
ਹਾਂਜੀ
ਬਈ ਗੱਲ ਐ ਹੋਈ ਖੜੀ ਆ, ਥੋੜੇ ਜਿਹੇ ਆਹ ਸੀ ਇਹਨਾਂ ਦਿਨਾਂ ਦੇ ਵਿੱਚ ਝੋਨਾ ਝੋਨਾ ਲਾਉਣ ਲੱਗ ਪੈਂਦੇ, ਬਾਹਰ ਦਾ ਗਾਹਕ ਵੀ ਰੁਕ ਜਾਂਦਾ ਇੱਕ ਵਾਰੀ।
ਹਾਂਜੀ
ਪਰ ਮੰਨ ਲਓ ਚਲੋ ਤੁਸੀਂ ਫੋਨ ਤੇ ਆਪਦੀ ਸੈਟਿੰਗ ਕਰ ਲਿਆ ਜੇ, ਕਿਸੇ ਨੂੰ ਰਲਦੇ ਮਿਲਦੇ ਸੌਦੇ ਨਾਲ ਜਾਇਜ਼ ਦੇ ਦਿਆ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਹਾਂ ਹੁਣ ਬਾਈ ਆਪਣਾ ਨੰਬਰ ਦੱਸੀ ਕਰਾ ਦੀ
ਨੰਬਰ ਮੇਰਾ ਵੀਰੇ ਸਤਾਸੀ ਦੋ ਸੌ ਅਠੱਤਰ ਉਨਾਨਵੇਂ ਜ਼ੀਰੋ ਨੱਬੇ ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
ਸਤਾਸੀ ਦੋ ਸੌ ਅਠੱਤਰ ਉਨਾਨਵੇਂ ਜ਼ੀਰੋ ਨੱਬੇ ਜੀ।
ਜੀ ਠੀਕ ਆ, ਇਸ ਨੰਬਰ ਤੇ ਕਰੇ ਤੋਰ ਦਿਓ ਮਾੜੀ ਜੀ, ਹੁਣ ਖੋਲ ਦਿਓ ਜੀ ਮੈਨੂੰ। ਲੈ ਮਿੱਤਰੋ ਇਸ ਨੰਬਰ ਤੇ ਤੁਸੀਂ ਕਰਨੀ ਹੈ ਬਾਈ ਨਾਲ ਗੱਲਬਾਤ। ਪਿੰਡ ਹੈਗਾ ਵਾ ਕੋਟਲਾ, ਕੋਟ ਕਰੋੜ ਖੁਰਦ ਵੀ ਕਾਗਜ਼ਾਂ ਦੇ ਵਿੱਚ ਕਹਿ ਦਿੰਦੇ ਆ।
ਹਾਂਜੀ।
ਜਿਹੜੇ ਘਰ ਦੇ ਵਿੱਚੋਂ ਵੀਡੀਓ ਬਣਾਈ ਆ, ਘਰੇਲੂ ਪਰਿਵਾਰ ਆ, ਦੂਜਾ ਸੂਆ ਇਹ ਮੱਝ ਸੂਆ ਸੂੰਦੀ ਆ ਐਤਕੀ। ਪੰਦਰਾਂ ਕਿਲੋ ਦੁੱਧ ਜਿਹੜਾ ਬਾਈ ਹੁਣੀ ਉਹਦੇ ਲੀਟਰ, ਸੌਰੀ ਪੰਦਰਾਂ ਲੀਟਰ ਦੁੱਧ ਆਈ ਜਿਹੜਾ ਇਹਦੇ ਥੱਲੋਂ ਚੋਇਆ ਹੋਇਆ, ਦੋ ਕੁ ਕਿਲੋ ਦੋ ਲੀਟਰ ਲਾ ਲਓ ਜਾਂ ਆਪਾਂ ਬੱਚੇ ਨੂੰ ਚੰਗਾ ਦਿੰਨੇ ਆ, ਤੇ ਬਾਈ ਹੁਣੀ ਉਹਦੇ ਤੇਰਾਂ ਸਾਢੇ ਤੇਰਾਂ ਲੀਟਰ ਦੁੱਧ ਅਸੀਂ ਇਹਦਾ ਡੈਰੀ ਦੇ ਉੱਤੇ ਜਿੱਥੋਂ ਪੈਸੇ ਆਉਂਦੇ ਆ ਉਸ ਚੀਜ਼ ਦੇ ਉੱਤੇ ਪਾਉਂਦੇ ਰਹੇ ਆ।
ਤੂੰ ਇਹਨੂੰ ਛੱਡਣਾ ਕਰਦੀ ਹੈ ਵੀਰੇ।
ਥਣ ਲੇਵੇ ਦੀ ਕੁਆਲਿਟੀ ਜ਼ਬਰਦਸਤ ਆ, ਢਾਂਚਾ ਮੈਂ ਇਹਦਾ ਪੂਰਾ ਚੰਗਾ ਵਾ, ਵਜਨ ਵਜੂਦ ਦੇ ਵੱਲੋਂ ਓਕੇ ਆ ਜਮਾਂ, ਲੇਵੇ ਭਾਂਡੇ ਵੱਲੋਂ ਖਰੀ ਖੁਰਪ ਮੈਂ ਆ। ਗੱਲਬਾਤ ਲਈ ਨੰਬਰ ਲੈਤਾ ਵਾ, ਅਗਲੀ ਕਾਰਵਾਈ ਤੁਸੀਂ ਕਰ ਲਿਓ ਬਾਈ ਦੇ ਨਾਲ। ਮਿੱਤਰੋ ਸੰਪਰਕ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦਿੱਤਾ ਵਾ। ਪਿੰਡ ਕੋਟਲੇ ਦੇ ਵਿੱਚ ਮੈਂ ਖੜੀ ਹੋਈ ਆ ਤੇ ਕੋਟਲੇ ਤੋਂ ਜਿਹੜੀ ਦਾਰਾਪੁਰ ਨੂੰ ਸੜਕ ਜਾਂਦੀ ਆ ਉਸ ਸੜਕ ਦੇ ਉੱਤੇ ਬਾਈ ਦਾ ਦਾਰਾ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ ਦੋਸਤੋ, ਜਿਉਂਦੇ ਰਹੋ, ਸ਼ੁਕਰੀਆ, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਆ, ਧੰਨਵਾਦ।